ਤੇ ਵਾਰਿਸ ਪੰਜਾਬ ਦੇ ਪਾਰਟੀ ਨੇ ਉਮੀਦਵਾਰ ਐਲਾਨੇ ਆ ਤੇ ਉਹ ਵੀ ਜ਼ੋਰ ਲਗਾ ਰਹੇ ਨੇ। ਤਰਨ ਤਾਰਨ 'ਚ ਇਹ ਵੀ ਕਿਹਾ ਜਾਂਦਾ ਕਿ ਤਰਨ ਤਾਰਨ ਦੀਆਂ ਔਰਤਾਂ ਵੋਟਰ ਨੇ, ਉਹ ਨਾਰਾਜ਼ ਨੇ ਤੁਹਾਡੇ ਨਾਲ ਕਿ ਸਾਡਾ ਗਿਆਰਾਂ ਸੌ ਕਦੋਂ ਲੱਗੂਗਾ।
ਅਸੀਂ ਵਾਅਦਾ ਪੂਰਾ ਕਰਨਾ, ਅਸੀਂ ਉਹ ਪੈਸਾ ਦੇਣਾ। ਦੇਖੋ, ਪੈਸਾ ਐ ਤਾਂ ਹੈ ਨਹੀਂ ਕਿ ਦਰਖਤ ਤੋਂ ਤੋੜਿਆ ਤੇ ਦੇਤਾ।
ਚ ਵਿਰੋਧੀ ਪਾਰਟੀਆਂ ਕਹਿੰਦੀਆਂ ਨੇ ਕਿ ਹਵਾ ਨਿਕਲ ਚੁੱਕੀ ਹੈ ਜੀ ਆਮ ਆਦਮੀ ਪਾਰਟੀ ਦੀ, ਕਿ ਹੁਣ ਤਾਂ ਕਿਤੇ ਨਾ ਕਿਤੇ ਮੁਸ਼ਕਲਾਂ ਵੀ ਨਹੀਂ ਸੁਣੀਆਂ ਜਾਂਦੀਆਂ, ਆਮ ਆਦਮੀ ਪਾਰਟੀ ਡਰਾਮੇਬਾਜ਼ੀ ਕਰਦੀ ਆ। ਜਵੰਦਾ ਸਾਹਿਬ, ਕਾਂਗਰਸ ਪਾਰਟੀ ਨੂੰ ਕਿੱਥੇ ਦੇਖਦੇ ਹੋ ਤੁਸੀਂ? ਉਹ ਕਹਿ ਰਹੇ ਨੇ ਕਿ ਹੁਣ ਸਰਕਾਰ ਤਾਂ ਆਉਣ ਵਾਲੀ ਸਾਡੀ ਓ ਆ।
ਕਾਂਗਰਸ ਨੂੰ ਕਾਂਗਰਸ ਵਾਲੇ ਆਪ ਹੀ ਹਰਾ ਦਿੰਦੇ ਨੇ, ਇਹ ਆਪਸ 'ਚ ਇੱਕ ਦੂਜੇ ਨੂੰ ਠੋਕ ਦਿੰਦੇ ਨੇ। ਜਿਵੇਂ ਸਿੱਧੂ ਸਾਹਿਬ ਕਹਿੰਦੇ ਠੋਕੋ ਤਾਲੀ, ਤਾਂ ਆਈਂ ਆਪਦੀ ਕਾਂਗਰਸ ਨੂੰ ਆਈਂ ਠੋਕ ਦਿੰਦੇ।
ਤਰਨ ਤਾਰਨ ਚ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ ਇੱਕ, ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ, ਜਾਣੀ ਕਿ ਉਹ ਪਾਰਟੀ ਆ, ਕਿਵੇਂ ਦੇਖਦੇ ਹੋ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਵਾਲੀ ਪਾਰਟੀ, ਸੁਖਬੀਰ ਸਿੰਘ ਬਾਦਲ ਵਾਲੀ ਪਾਰਟੀ, ਵੀ ਉੱਥੇ ਕਿਵੇਂ ਦਾ ਰਹਿਣ ਵਾਲਾ ਸ਼੍ਰੋਮਣੀ ਅਕਾਲੀ
ਪਹਿਲਾਂ ਤਾਂ ਸਾਨੂੰ ਆਈ ਨਹੀਂ ਕਲੀਅਰ ਵੀ ਸ਼੍ਰੋਮਣੀ ਅਕਾਲੀ ਦਲ ਹੈ ਕਿਹੜਾ ਜੀ।
ਦਲ? ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ ਅਸਲੀ ਸ਼੍ਰੋਮਣੀ ਅਕਾਲੀ ਦਲ ਆ, ਦੂਜੇ ਤਾਂ ਬਹੁਤ ਕਾਪੀਆਂ ਆਈਆਂ ਨੇ, ਉਹ ਐਵੇਂ ਖਤਮ ਹੋ ਜਾਂਦੀਆਂ ਨੇ। ਸੁਖਬੀਰ ਸਿੰਘ ਬਾਦਲ ਕਹਿ ਰਹੇ।
ਗਿਆਨੀ ਜਥੇਦਾਰ ਗਿਆਨੀ ਅਕਾਲ ਤਖਤ ਦੇ ਗਿਆਨੀ ਜਥੇਦਾਰ ਸਿੰਘ, ਉਹਨਾਂ ਦੀ ਉਹਨਾਂ ਦੀ ਕੋਈ ਵੈਲਿਊ ਨਹੀਂ ਹੈ। ਉਹ ਕਹਿੰਦੇ ਨੇ ਸਾਡਾ ਅਕਾਲੀ ਦਲ ਹੈ, ਅਸੀਂ ਕਮੇਟੀ ਬਣਾਈ ਹੈ। ਸੋ ਅਸੀਂ ਤਾਂ ਪਹਿਲਾਂ ਹਾਲੇ ਚੁੱਪ ਕਰਕੇ ਬੈਠੇ ਹਾਂ, ਪਹਿਲਾਂ ਉਹਨਾਂ ਨੂੰ ਡਿਸਾਈਡ ਕਰ ਦੋ ਵੀ ਅਕਾਲੀ ਦਲ ਹੈ ਕਿਹੜਾ।
ਬਾਰਾਂ ਹਜ਼ਾਰ ਕਰੋੜ ਦਾ ਬੀਜੇਪੀ ਨੇ ਕਾਫੀ ਕਿਹਾ ਕਿ ਆਮ ਆਦਮੀ ਪਾਰਟੀ ਲਵੇ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਕੋਲ ਆਇਆ ਹੋਇਆ, ਉਹਨਾਂ ਨੇ ਸਹੀ ਜਗ੍ਹਾ ਲਾਇਆ ਨਹੀਂ ਜਾਂ ਸਹੀ ਪ੍ਰਬੰਧ ਨਹੀਂ ਕੀਤੇ। ਉਹਦੇ ਵਿੱਚ ਕਾਫੀ ਸਵਾਲ ਜਵਾਬ ਆਮ ਆਦਮੀ ਪਾਰਟੀ ਨੂੰ ਕੀਤੇ ਗਏ।
ਉਹ ਬੜਾ ਮਨ ਮਾਰ ਕੇ ਬੀਜੇਪੀ ਵਾਲੇ ਸਾਡੇ, ਮਤਲਬ ਮਨ ਬਹੁਤ ਮਾਰਨਾ ਪੈਂਦਾ ਉਹਨਾਂ ਨੂੰ ਜਦੋਂ ਮਾਨ ਸਾਹਿਬ ਬਾਰੇ ਗਲਤ ਬੋਲਦੇ ਨੇ। ਇੰਨਾ ਦਿਲ ਤੇ ਪੱਥਰ ਰੱਖਣਾ ਪੈਂਦਾ ਨਾ ਉਹਨਾਂ ਨੂੰ, ਔਰ ਰਾਤ ਨੂੰ ਵਿਚਾਰੇ ਰੋਂਦੇ ਵੀ ਹੋਣਗੇ ਵੀ ਯਾਰ ਕੀ ਯਾਰ ਇੰਨਾ ਝੂਠ ਬੋਲਣਾ ਪੈਂਦਾ ਸਾਨੂੰ, ਮਾਨ ਸਾਹਿਬ ਬਾਰੇ ਗਲਤ ਬੋਲਣਾ ਪੈਂਦਾ। ਡੇਢ ਸਾਲ ਦੇ ਅੰਦਰ ਅੰਦਰ ਜੇ ਨਸ਼ਾ ਨਾ ਪੱਟ ਕੇ ਬਾਹਰ ਸਿੱਟਤਾ ਪੰਜਾਬ 'ਚ, ਤੁਸੀਂ ਜੋ ਮੈਨੂੰ ਡੰਡ ਲਾਉਣਾ ਲਾ ਦਿਓ।
ਜਿਹੜੀਆਂ ਖਬਰਾਂ ਨੇ ਉਹ ਹੁਣ ਵੀ ਆ ਰਹੀਆਂ ਨੇ ਕਿ ਉੱਥੇ ਨੌਜਵਾਨ ਦੀ ਚਿੱਟੇ ਨਾਲ ਮੌਤ ਹੋ ਗਈ, ਉੱਥੇ ਹੋ ਗਈ ਜੀ, ਆਹ ਏਰੀਏ 'ਚ ਹੋ ਗਈ, ਆਹ ਏਰੀਏ 'ਚ, ਜਾਣੀ ਕਿ ਹਜੇ ਵੀ ਬਹੁਤੇ ਕਹਿੰਦੇ ਨੇ ਕਿ ਨਸ਼ਾ ਹਜੇ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜੀ। ਹਰਮੀਤ ਸਿੰਘ ਸੰਧੂ ਨੂੰ ਕਿਹਾ ਜਾਂਦਾ ਕਿ ਉਹ ਬਾਹਰਲੇ ਨੇ, ਬਾਕੀ ਹਾਈ ਕਮਾਂਡ ਤੇ ਤੁਹਾਡੀ ਤੇ ਇਹ ਵੀ ਲਗਾਤਾਰ ਦੋਸ਼ ਲੱਗ ਰਹੇ ਨੇ ਕਿ ਬਾਹਰੋਂ ਲਿਆ ਕੇ ਬੰਦੇ ਜਿਹੜੇ ਉੱਥੇ ਤੁਹਾਡੇ ਵਰਕਰ ਤੇ ਵਲੰਟੀਅਰ ਤੇ ਉਹਨਾਂ ਨੂੰ ਤਾਂ ਕੋਈ ਪੁੱਛ ਨਹੀਂ ਰਿਹਾ, ਦੂਜੀਆਂ ਪਾਰਟੀਆਂ ਨੂੰ ਜਾਂ ਕਰੋੜਪਤੀ ਅਰਬਪਤੀਆਂ ਨੂੰ ਇੱਥੇ ਰਾਜ ਸਭਾ ਮੈਂਬਰ ਲਗਾਇਆ ਜਾਂਦਾ।
ਐ ਤਾਂ ਹੈ ਨਹੀਂ ਵੀ ਅੱਜ ਵੀ ਭਾਈ ਇਸ ਤਾਂ ਉਹ ਬੰਦਾ ਲਵਾਂਗੇ ਜਿਹੜਾ ਅਕਾਲੀ ਦਲ 'ਚ ਵੀ ਨਾ ਹੋਵੇ, ਕਾਂਗਰਸ 'ਚ ਵੀ ਨਾ ਹੋਵੇ, ਬੀਐਸਪੀ 'ਚ ਵੀ ਨਾ ਹੋਵੇ, ਬੀਜੇਪੀ 'ਚ ਨਾ ਹੋਵੇ, ਫਿਰ ਤਾਂ ਬੰਦਾ ਨਹੀਂ ਲੱਭਣਾ ਸਾਨੂੰ। ਫਿਰ ਤਾਂ ਅਸੀਂ ਬੰਦਾ ਕਿੱਥੋਂ ਲਿਆਵਾਂਗੇ? ਫਿਰ ਤਾਂ ਅਸੀਂ ਕੈਨੇਡਾ ਤੋਂ ਫੜ ਕੇ ਲਿਆਵਾਂਗੇ ਜਾਂ ਕਿਤੇ ਬਿਹਾਰ ਤੋਂ ਲਿਆਵਾਂਗੇ, ਜਿਹੜੇ ਲੋਕ ਕਹਿੰਦੇ ਨੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਤਰਨ ਤਾਰਨ ਜਿਮਨੀ ਚੋਣ ਹੋਣੀ ਆ, ਉਸ ਦੇ ਕਾਗਜ਼ ਭਰੇ ਜਾਣੇ ਨੇ ਅਤੇ ਲਗਾਤਾਰ ਜਿਹੜੀਆਂ ਪੰਜਾਬ ਦੀਆਂ ਪਾਰਟੀਆਂ ਨੇ, ਵੱਡੀਆਂ ਪਾਰਟੀਆਂ ਨੇ, ਉਹਨਾਂ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਵੀ ਕਰ ਦਿੱਤਾ ਹੈ ਅਤੇ ਉਸ ਤੋਂ ਬਾਅਦ ਗਿਆਰਾਂ ਨਵੰਬਰ ਨੂੰ ਵੋਟਾਂ ਪੈਣੀਆਂ ਨੇ, ਚੌਦਾਂ ਨਵੰਬਰ ਨੂੰ ਨਤੀਜੇ ਆਉਣਗੇ ਤਰਨਤਾਰਨ ਜਿਮਨੀ ਚੋਣ ਦੇ। ਸੋ ਗੱਲਬਾਤ ਕਰਨ ਲਈ ਸਾਡੇ ਨਾਲ ਪੰਜਾਬ ਇਨਫੋਟੈਕ ਦੇ ਚੇਅਰਮੈਨ ਨੇ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ। ਜਵੰਦਾ ਸਾਹਿਬ, ਸਵਾਗਤ ਹੈ ਤੁਹਾਡਾ punjabi lok channel ਤੇ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ punjabi lok channel ਦਾ ਤੇ ਅਮਨਦੀਪ ਸਿੰਘ ਮਾਝਾ ਜੀ ਤੁਹਾਡਾ, ਤੁਸੀਂ ਅੱਜ ਮੈਨੂੰ ਲੋਕਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ, ਸੋ ਤੁਹਾਡਾ ਬਹੁਤ ਬਹੁਤ thank you ਜੀ।
ਬਿਲਕੁਲ ਜਵੰਦਾ ਸਾਹਿਬ, ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਜੀ, ਤਰਨਤਾਰਨ ਜਿਮਨੀ ਚੋਣ ਆ ਗਈ, ਕੈਂਡੀਡੇਟ ਤੁਹਾਡੇ ਨੇ ਹਰਮੀਤ ਸਿੰਘ ਸੰਧੂ, ਹੋਰ ਵੱਡੀਆਂ ਪਾਰਟੀਆਂ ਨੇ ਉਹਨਾਂ ਨੇ ਵੀ ਐਲਾਨ ਕੀਤਾ। ਕਿਵੇਂ ਲੱਗਦਾ ਉੱਥੇ ਦਾ ਕੀ ਰਹਿਣ ਵਾਲਾ ਇਸ ਜਿਮਨੀ ਚੋਣ 'ਚ, ਕਿਉਂਕਿ ਲਗਾਤਾਰ ਹੋਰ ਦੂਜੀਆਂ ਪਾਰਟੀਆਂ ਵੀ ਦਾਅਵੇ ਠੋਕ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਤਰਨਤਾਰਨ ਜਿਮਨੀ ਚੋਣ ਦਾ ਕਿਵੇਂ ਦੇ ਨਤੀਜੇ ਰਹਿਣ ਵਾਲੇ ਨੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਦੱਸ ਦਿੰਦਾ, ਅੱਜ ਦਾ ਡੇਟ ਹੈ, ਨੋਟ ਕਰ ਲਓ, ਟਾਈਮ ਨੋਟ ਕਰ ਲਓ ਕਿ ਤਰਨ ਤਾਰਨ ਦੀ ਜਿਮਨੀ ਚੋਣ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਕੈਂਡੀਡੇਟ ਨੇ ਸਰਦਾਰ ਹਰਮੀਤ ਸਿੰਘ ਸੰਧੂ, ਉਹ ਬਹੁਤ ਵਧੀਆ ਤੇ ਵੱਡੇ ਲੀਡ ਨਾਲ ਜਿੱਤਣਗੇ। ਕਿਉਂ? ਕਿਉਂਕਿ ਸਾਢੇ ਤਿੰਨ ਸਾਲ ਦਾ ਜੋ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਉਹਨਾਂ ਦਾ ਕਾਰਜਕਾਲ ਹੈ, ਉਹਨਾਂ ਨੇ ਜੋ ਕੰਮ ਕੀਤੇ ਨੇ, ਉਹ ਕੰਮਾਂ ਦਾ ਜਿਹੜਾ ਨਤੀਜਾ ਹੈ ਉਹ ਜਿਮਨੀ ਚੋਣ ਦੇ ਵਿੱਚ ਜਿੱਤ ਦੇ ਰੂਪ ਸਾਨੂੰ ਮਿਲਣਾ।
ਪਰ ਸਾਢੇ ਤਿੰਨ ਸਾਲ 'ਚ ਵਿਰੋਧੀ ਪਾਰਟੀਆਂ ਕਹਿੰਦੀਆਂ ਨੇ ਕਿ ਹਵਾ ਨਿਕਲ ਚੁੱਕੀ ਹੈ ਜੀ ਆਮ ਆਦਮੀ ਪਾਰਟੀ ਦੀ, ਕਿ ਹੁਣ ਤਾਂ ਕਿਤੇ ਨਾ ਕਿਤੇ ਮੁਸ਼ਕਲਾਂ ਵੀ ਨਹੀਂ ਸੁਣੀਆਂ ਜਾਂਦੀਆਂ, ਆਮ ਆਦਮੀ ਪਾਰਟੀ ਡਰਾਮੇਬਾਜ਼ੀ ਕਰਦੀ ਆ ਵੀ ਆਪਣੇ ਬੰਦਿਆਂ ਨੂੰ ਸੀਐਮ ਸਾਹਿਬ ਦੇ ਅੱਗੇ ਕਰ ਦਿੰਦੇ ਨੇ, ਉਹ ਕਹਿੰਦੇ ਨੇ ਬਿਲਕੁਲ ਠੀਕ ਆ ਜੀ, ਜਿਵੇਂ ਪਹਿਲਾਂ ਹੜ੍ਹਾਂ 'ਚ ਹੋਇਆ। ਕੀ ਲੱਗਦਾ ਤੁਹਾਨੂੰ ਇਹ ਵਿਰੋਧੀ ਤੁਹਾਡੇ ਤੇ ਕਿਤੇ ਨਾ ਕਿਤੇ ਟਿੱਪਣੀਆਂ ਕਰਦੇ ਨੇ?
ਦੇਖੋ, ਹਵਾ ਨਿਕਲ ਚੁੱਕੀ ਆ ਜਾਂ ਕੁਝ ਵੀ ਆ, ਜਿਹੜੀਆਂ ਵਿਰੋਧੀ ਹੁੰਦੇ ਨੇ ਨਾ, ਉਹਨਾਂ ਦਾ ਤਾਂ ਕੰਮ ਹੈ ਕਿ ਤੁਸੀਂ ਦੂਸਰੇ ਜਿਹੜੀ ਪਾਰਟੀ ਹੈ, ਜਿਹੜੀ ਸੱਤਾ ਦੇ ਵਿੱਚ ਪਾਰਟੀ ਹੈ ਔਰ ਉਹ ਪਾਰਟੀ ਹੈ ਜਿਹੜੀ ਲੋਕਾਂ ਦੇ ਵਾਕਈ ਕੰਮ ਕਰ ਰਹੀ ਹੈ, ਜਿਹਨੂੰ ਲੋਕ ਪਿਆਰ ਕਰ ਰਹੇ ਨੇ, ਉਹਦੇ ਬਾਰੇ ਨੈਗੇਟਿਵ ਗੱਲ ਕਰਨੀ, ਉਹਦੇ ਤੇ ਤੰਜ ਕੱਸਣਾ, ਉਹਦੇ ਬਾਰੇ ਗਲਤ ਬੋਲਣਾ, ਸੋ ਇਹ ਆਪੋਜੀਸ਼ਨ ਦਾ ਕੰਮ ਹੈ। ਸੋ ਇਹਨੂੰ ਥੋੜੀ ਬੜਾ ਸੀਰੀਅਸ ਨਾ ਲਿਆ ਕਰੋ ਕਿ ਉਹ ਕੀ ਕਹਿੰਦੇ ਨੇ। ਤੁਸੀਂ ਸੀਰੀਅਸ ਲੈਣਾ ਤਾਂ ਲੋਕਾਂ ਨੂੰ ਲਓ ਕਿ ਲੋਕ ਕੀ ਕਹਿੰਦੇ ਨੇ। ਤੁਸੀਂ ਇੱਕ ਗੱਲ ਦੇਖੋ, ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜੋ ਵਾਅਦੇ ਕੀਤੇ ਸੀ, ਉਹ ਅੱਜ ਦੇ ਉਹ ਆਪਣੇ ਵਾਅਦੇ ਮੋਸਟਲੀ ਸਾਰੇ ਪੂਰੇ ਕੀਤੇ ਨੇ। ਕਿਉਂਕਿ ਦੇਖੋ, ਇੱਕ ਆਪਾਂ ਜੇ ਆਪਾਂ ਗੱਲ ਕਰਦੇ ਨਾ ਸਬਜੈਕਟ ਦੀ, ਤਾਂ ਜੇ ਸੌ ਦੇ ਵਿੱਚੋਂ ਕਿਸੇ ਦੇ ਸੱਠ ਨੰਬਰ ਆ ਜਾਂਦੇ ਨੇ ਤਾਂ ਉਹਨੂੰ ਫਸਟ ਪੋਜੀਸ਼ਨ ਗਿਣਿਆ ਜਾਂਦਾ। ਸੋ ਮਤਲਬ ਕਿ ਜੇ ਦਸ ਤੋਂ ਤੁਸੀਂ ਛੇ ਕੰਮ ਕਰਤੇ ਤਾਂ ਫਸਟ ਪੋਜੀਸ਼ਨ ਆ ਜਾਂਦੀ ਹੈ। ਸੋ ਸਰਦਾਰ ਮਾਨ ਨੇ ਤਾਂ ਦੇਖੋ ਅੱਸੀ ਪਰਸੈਂਟ ਵਾਅਦੇ ਪੂਰੇ ਕੀਤੇ ਨੇ, ਬਾਕੀ ਡੇਢ ਸਾਲ ਰਹਿ ਗਿਆ, ਵੀਹ ਪਰਸੈਂਟ ਇਹਦੇ 'ਚ ਵੀ ਪੂਰੇ ਕਰ ਦੇਣਗੇ। ਸੋ ਜਿਹੜੇ ਅੱਸੀ ਪਰਸੈਂਟ ਵਾਅਦੇ ਇਹਨਾਂ ਨੇ ਆਪਦੇ ਪੂਰੇ ਕੀਤੇ ਨੇ ਔਰ ਉਹ ਕੰਮ ਜਿਹੜੇ ਇਹਨਾਂ ਨੇ ਵਾਅਦੇ ਨਹੀਂ ਕੀਤੇ ਸੀ ਪਰ ਫਿਰ ਵੀ ਕੀਤੇ ਨੇ, ਜੇ ਆਪਾਂ ਉਹਨਾਂ ਨੂੰ ਐਡ ਕਰ ਲਈਏ ਫਿਰ ਤਾਂ ਪਰਸੈਂਟੇਜ ਡੇਢ ਦੋ ਸੌ ਚਲੀ ਜਾਂਦੀ ਆ। ਸੋ ਉਹਦਾ ਨਤੀਜਾ ਤੁਸੀਂ ਦੇਖਿਓ, ਆਹ ਜਿਹੜੀ ਚੋਣ ਹੈ ਬਹੁਤ ਵੱਡੇ ਜਿੱਤ ਨਾਲ ਸਾਡੇ ਕੈਂਡੀਡੇਟ ਆਪ ਲੋਕ ਉਹਨਾਂ ਨੂੰ ਜਿਤਾਉਣਗੇ ਤੇ ਫਤਵਾ ਸਾਨੂੰ ਮਿਲਣਾ।
ਬਿਲਕੁਲ। ਤਰਨ ਤਾਰਨ 'ਚ ਇਹ ਵੀ ਕਿਹਾ ਜਾਂਦਾ ਕਿ ਤਰਨ ਤਾਰਨ ਦੀਆਂ ਔਰਤਾਂ ਵੋਟਰ ਨੇ, ਉਹ ਨਾਰਾਜ਼ ਨੇ ਤੁਹਾਡੇ ਨਾਲ ਕਿ ਸਾਡਾ ਗਿਆਰਾਂ ਸੌ ਕਦੋਂ ਲੱਗੂਗਾ। ਪਹਿਲਾਂ ਕਹਿੰਦੇ ਸੀ ਕਿ ਉਹ ਵਾਅਦਾ ਪੂਰਾ ਕਰਾਂਗੇ ਪਹਿਲੇ ਸਾਲ, ਦੂਜੇ ਸਾਲ, ਤੀਜੇ ਸਾਲ, ਹੁਣ ਤਾਂ ਲਾਸਟ ਸਾਲ ਰਹਿ ਗਿਆ ਜੀ, ਕਦੋਂ ਪੂਰਾ ਹੋਊਗਾ? ਵੀ ਕਿਤੇ ਨਾ ਕਿਤੇ ਉਹ ਸਵਾਲ ਵੀ ਤੁਹਾਨੂੰ ਸੁਣਨੇ ਪੈ ਸਕਦੇ ਨੇ ਉੱਥੇ ਤਰਨ ਤਾਰਨ 'ਚ।
ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਤੁਸੀਂ ਸੱਠ ਪਰਸੈਂਟ ਲੈ ਲੈਂਦੇ ਤਾਂ ਫਸਟ ਪੋਜੀਸ਼ਨ ਗਿਣੀ ਜਾਂਦੀ ਹੈ, ਤਾਂ ਅਸੀਂ ਤਾਂ ਅੱਸੀ ਪਰਸੈਂਟ ਲਈ ਬੈਠੇ ਹਾਂ। ਦੇਖੋ, ਉਹ ਜਿਹੜਾ ਵਾਅਦਾ ਮਾਨ ਸਾਹਿਬ ਨੇ ਕੀਤਾ ਸੀਗਾ, ਉਹ ਵਾਅਦਾ ਵੀ ਪੂਰਾ ਹੋਊਗਾ। ਜਿਹੜੇ ਹੁਣ ਸਾਢੇ ਤਿੰਨ ਸਾਲ ਦਾ ਕਾਰਜਕਾਲ ਜਿਹੜਾ ਨਿਕਲਿਆ, ਇਹ ਸਾਢੇ ਤਿੰਨ ਸਾਲ ਦੇ ਵਿੱਚ ਜਿਹੜੀ ਇਕਨੋਮਿਕ ਇਕਨੋਮਿਕ ਇਕਨੋਮਿਕਲ ਪਲੈਨਿੰਗ ਹੁੰਦੀ ਆ, ਫਾਈਨੈਂਸ਼ੀਅਲ ਐਨਾਲਿਸਿਸ ਹੁੰਦੇ ਨੇ, ਉਹ ਕੀਤੇ ਨੇ। ਫਾਈਨੈਂਸ਼ੀਅਲ ਹਰ ਚੀਜ਼ ਨੂੰ ਐਨਾਲਾਈਜ਼ ਕਰਕੇ ਉਹਦੇ ਰਿਜ਼ਲਟ ਕੱਢੇ ਗਏ ਨੇ, ਕਿਉਂਕਿ ਅਸੀਂ ਵਾਅਦਾ ਪੂਰਾ ਕਰਨਾ, ਅਸੀਂ ਉਹ ਪੈਸਾ ਦੇਣਾ। ਦੇਖੋ, ਪੈਸਾ ਐਂ ਤਾਂ ਹੈ ਨਹੀਂ ਕਿ ਦਰਖਤ ਤੋਂ ਤੋੜਿਆ ਤੇ ਦੇਤਾ, ਉਹਦੇ ਲਈ ਤੁਹਾਨੂੰ ਪਲੈਨਿੰਗ ਕਰਨੀ ਪੈਂਦੀ ਹੈ। ਤਾਂ ਸਾਢੇ ਤਿੰਨ ਸਾਲ ਚ ਪਲੈਨਿੰਗ ਪ੍ਰੋਪਰ ਹੋਈ ਹੈ, ਸਾਢੇ ਤਿੰਨ ਸਾਲ ਚ ਪ੍ਰੋਪਰ ਕੰਮ ਹੋ ਚੁੱਕਿਆ, ਪੂਰਾ ਪੇਪਰ ਵਰਕ ਤਿਆਰ ਹੈ ਔਰ ਬਹੁਤ ਜਲਦੀ ਤੁਸੀਂ ਦੇਖੋ ਇਹ ਵੀ ਵਾਅਦਾ ਪੂਰਾ ਕਰ ਦੇਣਗੇ ਮਾਨ ਸਾਹਿਬ, ਤੁਹਾਡੇ ਸਾਹਮਣੇ ਆ।
ਬਿਲਕੁਲ। ਤੇ ਕਿਵੇਂ ਦੇਖਦੇ ਹੋ ਜ਼ਿਲ੍ਹਾ ਸੰਗਰੂਰ ਦੇ ਨਾਲ ਬਰਨਾਲਾ ਜੀ, ਬਰਨਾਲੇ ਦੀ ਜਿਮਨੀ ਚੋਣ ਕਾਂਗਰਸ ਪਾਰਟੀ ਦੇ ਖਾਤੇ ਵਿੱਚ ਪਈ, ਆਮ ਆਦਮੀ ਪਾਰਟੀ ਉੱਥੋਂ ਕਿਤੇ ਨਾ ਕਿਤੇ ਆਪਣੀ ਜਿਹੜੀ ਉਹ ਟਿਕਟ ਸੀ ਗੁਆ ਬੈਠੇ ਸੀ ਉਹ, ਤੁਹਾਨੂੰ ਕੀ ਲੱਗਦਾ ਸੀ ਉੱਥੇ ਹਾਰਨ ਦੇ ਕਾਰਨ ਨੂੰ ਤੁਸੀਂ ਕੀ ਮੰਨਦੇ ਹੋ?
ਦੇਖੋ, ਗੱਲ ਕੀ ਹੈ, ਉੱਥੇ ਤਾਂ ਹਾਰ ਹੋਈ ਜੋ ਮੈਨੂੰ ਲੱਗਦਾ, ਇੱਕ ਤਾਂ ਜਿਹੜੇ ਸਾਡੇ ਉੱਥੇ ਮੌਜੂਦਾ ਸਾਡੇ ਉੱਥੇ ਐਮ ਐਲ ਏ ਸੀਗੇ ਔਰ ਫਿਰ ਉਹ ਐਮ ਪੀ ਬਣ ਗਏ ਸੀਗੇ ਸਰਦਾਰ ਮੀਤ ਹੇਅਰ, ਇੱਕ ਤਾਂ ਉਹ ਬਿਮਾਰ ਹੋ ਗਏ, ਉਹਨਾਂ ਨੂੰ ਮੌਨ ਮੌਕੇ ਤੇ ਡੇਂਗੂ ਹੋ ਗਿਆ। ਜਦੋਂ ਡੇਂਗੂ ਹੋ ਗਿਆ ਤਾਂ ਉਹ ਬਿਲਕੁਲ ਪ੍ਰਚਾਰ ਨਹੀਂ ਕਰ ਸਕੇ ਔਰ ਬਹੁਤ ਘੱਟ ਸਮਾਂ ਮਿਲਿਆ ਉਹਨਾਂ ਨੂੰ ਪ੍ਰਚਾਰ ਕਰਨ ਦਾ। ਇੱਕ ਤਾਂ ਸਭ ਤੋਂ ਵੱਡਾ ਮੇਜਰ ਰੀਜ਼ਨ ਤਾਂ ਇਹਦਾ ਇਹ ਹੈ। ਔਰ ਦੂਸਰਾ ਕੀ ਹੈ, ਜਦੋਂ ਕਹਿੰਦੇ ਨੇ ਕਿ ਤੁਹਾਨੂੰ ਬੇਗਾਨੇ ਨਹੀਂ ਮਾਰ ਸਕਦੇ, ਤੁਹਾਨੂੰ ਆਪਣੇ ਹੀ ਮਾਰ ਦਿੰਦੇ ਨੇ ਨਾ। ਜਦੋਂ ਕੋਈ ਆਪਣਾ ਹੀ ਤੁਹਾਡੇ ਉਲਟ ਚਲਿਆ ਜਾਵੇ, ਜਦੋਂ ਕਿ ਆਪਣਾ ਹੀ ਤੁਹਾਡੇ ਖਿਲਾਫ ਖੜ੍ਹ ਜੇ, ਤਾਂ ਹੰਡਰਡ ਪਰਸੈਂਟ ਉੱਥੇ ਤੁਹਾਨੂੰ ਨੁਕਸਾਨ ਭੁਗਤਣਾ ਪੈਂਦਾ। ਉਵੇਂ ਸਾਡੇ ਨਾਲ ਬਰਨਾਲੇ ਹੋਇਆ, ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਵੋਟ ਪਰਸੈਂਟੇਜ ਵਧੀ, ਉਹਨਾਂ ਨੂੰ ਜਿਹੜੀ ਵੋਟ ਪਈ ਆ ਉਹ ਸਾਡੀ ਹੀ ਵੋਟ ਸੀਗੀ, ਤਾਂ ਉਹਦੇ ਕਰਕੇ ਸਾਨੂੰ ਬਹੁਤ ਵੱਡਾ ਨੁਕਸਾਨ ਹੋਇਆ। ਪਰ ਮੇਜਰ ਰੀਜ਼ਨ ਇਹਦਾ ਇਹ ਸੀ ਕਿ ਸਰਦਾਰ ਮੀਤ ਹੇਅਰ ਨੇ ਜਿਹੜੇ ਉਹ ਉੱਥੇ ਪ੍ਰਚਾਰ ਕਰਨ ਦੇ ਵਿੱਚ ਉਹਨਾਂ ਨੂੰ ਬਹੁਤ ਘੱਟ ਸਮਾਂ ਮਿਲਿਆ ਕਿਉਂਕਿ ਬਿਮਾਰ ਬਹੁਤ ਹੋ ਗਏ ਸੀ।
ਠੀਕ ਹੈ। ਜਵੰਦਾ ਸਾਹਿਬ, ਕਾਂਗਰਸ ਪਾਰਟੀ ਨੂੰ ਕਿੱਥੇ ਦੇਖਦੇ ਹੋ ਤੁਸੀਂ? ਕਿਉਂਕਿ ਕਾਂਗਰਸ ਪਾਰਟੀ ਦਾਅਵੇ ਵੀ ਬਹੁਤ ਕਰ ਰਹੀ ਆ, ਉਹਨਾਂ ਦੇ ਸੱਤ ਮੈਂਬਰ ਪਾਰਲੀਮੈਂਟ ਵੀ ਆਏ ਸੀ ਪਹਿਲਾਂ, ਤੇ ਉਹ ਕਹਿ ਰਹੇ ਨੇ ਕਿ ਹੁਣ ਸਰਕਾਰ ਤਾਂ ਆਉਣ ਵਾਲੀ ਸਾਡੀ ਓ ਆ, ਹਜੇ ਜਿਮਨੀ ਚੋਣਾਂ ਨੂੰ ਵੀ ਤੁਸੀਂ ਜਿਵੇਂ ਮਰਜ਼ੀ ਮੰਨ ਲਓ ਕਿ ਆਉਣ ਵਾਲੇ ਸਮੇਂ 'ਚ ਸਾਡਾ ਨੰਬਰ ਲੱਗ ਹੀ ਜਾਣਾ।
ਉਹ ਅੱਜ ਨਾ ਮੈਂ ਇੱਕ ਉਹ ਦੇਖ ਰਿਹਾ ਸੀਗਾ ਵੀਡੀਓ, ਉਹ ਬਾਦਲ ਸਾਹਿਬ ਪੁੱਛ ਰਹੇ ਨੇ ਉਹਦੇ ਵਿੱਚ ਚੰਨੀ ਸਾਹਿਬ ਨੂੰ, ਕਹਿੰਦੇ ਵੀ ਦੱਸੋ ਕੈਪਟਨ ਸਾਹਿਬ ਨੇ ਕੀ ਕੀਤਾ? ਉਹ ਕਹਿੰਦੇ ਯਾਰ ਕੈਪਟਨ ਸਾਹਿਬ ਨੇ ਪੰਜ ਸਾਲਾਂ 'ਚ ਪੈਚ ਵਰਕ ਲਵਾਏ ਨੇ ਸੜਕਾਂ ਤੇ। ਸੋ ਮੈਨੂੰ ਬੜਾ ਮਤਲਬ ਵੈਸੇ ਜਸਟ ਐਗਜ਼ਾਮਪਲ ਦਿੱਤੇ ਵੀ ਕਾਂਗਰਸ ਜਿਹੜੀ ਹੈਗੀ, ਦੇਖੋ ਕਿੰਨੇ ਅੱਛੇ ਅੱਛੇ ਲੀਡਰ ਨੇ ਕਾਂਗਰਸ ਦੇ ਵਿੱਚ, ਕਿ ਉਹ ਦੱਸ ਦਿੰਦੇ ਨੇ ਅਸੀਂ ਕੀ ਕੰਮ ਕੀਤਾ।
ਕਾਂਗਰਸ ਨੂੰ ਕੋਈ ਨਹੀਂ ਹਰਾ ਸਕਦਾ। ਕਾਂਗਰਸ ਬਹੁਤ ਅੱਛੀ ਪਾਰਟੀ ਹੈ। ਕਾਂਗਰਸ ਨੂੰ ਹਰਾਉਣ ਦੇ ਲਈ ਬਹੁਤ ਮਿਹਨਤ ਕਰਨੀ ਪੈਣੀ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕਾਂਗਰਸ ਦੇ ਹਰਾਉਣ ਦੇ ਲਈ ਅਸੀਂ ਮਿਹਨਤ ਕਿਉਂ ਨਹੀਂ ਕਰਦੇ? ਕਿਉਂਕਿ ਕਾਂਗਰਸ ਨੂੰ ਕਾਂਗਰਸ ਵਾਲੇ ਆਪ ਹੀ ਹਰਾ ਦਿੰਦੇ ਨੇ। ਇਹ ਆਪਸ 'ਚ ਇੱਕ ਦੂਜੇ ਨੂੰ ਠੋਕ ਦਿੰਦੇ ਨੇ। ਜਿਵੇਂ ਸਿੱਧੂ ਸਾਹਿਬ ਕਹਿੰਦੇ ਠੋਕੋ ਤਾਲੀ, ਤਾਂ ਆਈਂ ਆਪਦੀ ਕਾਂਗਰਸ ਨੂੰ ਆਈਂ ਠੋਕ ਦਿੰਦੇ ਨੇ ਉਹ। ਸੋ ਕਾਂਗਰਸ ਕਦੇ ਇਕੱਠੀ ਨਹੀਂ ਹੋ ਸਕਦੀ।
ਠੀਕ ਹੈ,
ਇਹਨਾਂ ਦੇ ਆਪਸ 'ਚ ਇੰਨੇ ਇਹਨਾਂ ਦੇ ਆਪਸ 'ਚ ਇੱਕ ਦੂਜੇ ਨੂੰ ਲੈ ਕੇ ਇੰਨੇ ਇਹਨਾਂ ਦੇ ਰੰਜਿਸ਼ ਨੇ, ਇੰਨੇ ਇਹਨਾਂ ਨੂੰ ਲੜਾਈਆਂ ਨੇ ਕਿ ਕਾਂਗਰਸ ਕਦੇ ਇੱਕ ਹੋ ਕੇ ਲੜਾਈ ਲੜ ਹੀ ਨਹੀਂ ਸਕਦੀ। ਸੋ ਕਾਂਗਰਸ ਨੂੰ ਹਰਾਉਣ ਲਈ ਕਿਸੇ ਨੂੰ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ, ਕਾਂਗਰਸ ਨੂੰ ਕਾਂਗਰਸ ਵਾਲੇ ਹੀ ਹਰਾ ਦਿੰਦੇ ਨੇ, ਉੱਥੇ ਉਹਨੂੰ ਆਪ ਹੀ ਠੋਕ ਦਿੰਦੇ ਨੇ ਉਹ। ਸੋ ਇਹਦਾ ਹੁਣ ਤੁਹਾਨੂੰ ਦੱਸ ਦਿੱਤਾ ਵੀ ਤੁਸੀਂ ਕਾਂਗਰਸ ਨੂੰ ਮੈਂ ਕਿੱਥੇ ਦੇਖਦਾ, ਤੁਹਾਨੂੰ ਪਤਾ ਲੱਗ ਗਿਆ।
ਬਿਲਕੁਲ। ਤਰਨ ਤਾਰਨ ਹਲਕਾ ਜਿਹੜਾ ਕਿਤੇ ਨਾ ਕਿਤੇ ਉਹ ਇੱਕ ਖਾਲਸੇ ਦਾ ਹਲਕਾ ਜੀ, ਸ਼੍ਰੀ ਹਰਿਮੰਦਰ ਸਾਹਿਬ ਨੇੜੇ ਪੈਂਦਾ, ਖਾਲਸੇ ਦੀ ਧਰਤੀ ਆ, ਤੇ ਵਾਰਸ ਪੰਜਾਬ ਦੇ ਪਾਰਟੀ ਨੇ ਉਮੀਦਵਾਰ ਐਲਾਨੇ ਆ ਤੇ ਉਹ ਵੀ ਜ਼ੋਰ ਲਗਾ ਰਹੇ ਨੇ। ਕੀ ਲੱਗਦਾ ਤੁਹਾਨੂੰ, ਕਿਉਂਕਿ ਸਾਰੀਆਂ ਪਾਰਟੀਆਂ ਦਿੱਗਜ ਪਾਰਟੀਆਂ ਨੇ ਉੱਥੇ, ਬੀਜੇਪੀ ਆ, ਸ਼੍ਰੋਮਣੀ ਅਕਾਲੀ ਦਲ ਆ, ਸਾਰੀਆਂ ਪਾਰਟੀਆਂ, ਉਹ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ ਕਿ ਕਿੰਨੀ ਕੁ ਜ਼ਬਰਦਸਤ ਟੱਕਰ ਰਹਿਣ ਵਾਲੀ ਆ ਉੱਥੇ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਮੈਂ ਤੁਹਾਨੂੰ ਫੇਰ ਕਹਿਣਾ ਕਿ ਜਿਹੜੇ ਲੋਕ ਨੇ ਜਦੋਂ ਸਟੇਟ ਇਲੈਕਸ਼ਨ ਆਉਂਦੀ ਹੈ, ਐਮ ਐਲ ਏ ਦੀ ਇਲੈਕਸ਼ਨ ਆਉਂਦੀ ਹੈ, ਤਾਂ ਉਹ ਬੜੀ ਸੋਚ ਕੇ ਵੋਟ ਪਾਉਂਦੇ ਨੇ ਕਿ ਸਾਡੇ ਜਿਹੜੇ ਨਿੱਜੀ ਕੰਮ ਨੇ ਉਹ ਕਿਵੇਂ ਹੋਣਗੇ, ਸਾਨੂੰ ਕਿਹੜੀ ਸਰਕਾਰ ਆ ਜਿਹੜੀ ਸਾਨੂੰ ਫਾਇਦਾ ਦੇ ਰਹੀ ਹੈ, ਕਿਹੜੀ ਸਰਕਾਰ ਆ ਜਿਹੜੀ ਸਾਡੇ ਲਈ ਵਧੀਆ, ਕਿਹੜੀ ਸਰਕਾਰ ਆ ਜਿਹਦੇ ਵਿੱਚ ਅਸੀਂ ਸੁਰੱਖਿਅਤ ਮਹਿਸੂਸ ਕਰਦੇ ਹਾਂ। ਸੋ ਉੱਥੇ ਕੋਈ ਬਾਹਲਾ ਮੁਕਾਬਲਾ ਮੈਂ ਨਹੀਂ ਮੰਨਦਾ ਕਿ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਹੈਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਫਿਰ ਉਹੀ ਗੱਲ ਤੁਸੀਂ ਕਹੋਗੇ ਬਾਰੀ ਬਾਰੀ ਕਹੀ ਜਾਂਦੇ ਹੋ, ਹਰ ਬੰਦਾ ਆਪਦੇ ਜੋ ਕੰਮ ਕਰਦਾ ਉਸ ਕੰਮ ਦੇ ਉੱਤੇ ਹੀ ਕੋਈ ਨਾ ਕੋਈ ਜੋ ਉਹਨੇ ਕੀਤੇ ਹੁੰਦੇ ਨੇ ਉਹਦੇ ਤੇ ਉਹ ਆਪਦਾ ਰਿਜ਼ਲਟ ਭਾਲਦਾ। ਸੋ ਅਸੀਂ ਵੀ ਆਪਦੇ ਕੀਤੇ ਹੋਏ ਕੰਮਾਂ ਤੇ ਅਸੀਂ ਸਾਨੂੰ ਪੂਰਨ ਆਪਦਾ ਵਿਸ਼ਵਾਸ ਹੈ, ਅਸੀਂ ਕੌਨਫੀਡੈਂਟ ਹੈ ਕਿ ਜਿਹੜੇ ਸਾਡੇ ਕੰਮ ਨੇ ਉਹ ਲੋਕਾਂ ਦੇ ਵਿੱਚ ਕਚਹਿਰੀ ਦੇ ਵਿੱਚ ਜਦੋਂ ਅਸੀਂ ਜਾਵਾਂਗੇ ਤਾਂ ਉਹਦਾ ਰਿਜ਼ਲਟ ਸਾਨੂੰ ਪੋਜ਼ੀਟਿਵ ਆਉਣਾ ਔਰ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਬਿਲਕੁਲ ਇੱਕ ਪਾਸੇ ਚੋਣ ਵੱਡੀ ਲੀਡਾਂ ਜਿੱਤਾਂਗੇ ਅਸੀਂ।
ਬਿਲਕੁਲ। ਉਧਰ ਹੜ੍ਹਾਂ ਦੀ ਮਾਰ ਵੀ ਪਈ ਆ ਜਵੰਦਾ ਸਾਹਿਬ, ਹੜ੍ਹਾਂ ਦੀ ਮਾਰ ਉਸ ਪਾਸੇ ਰਹੀ ਆ ਕਾਫੀ ਆ। ਹੜ੍ਹਾਂ ਦੀ ਮਾਰ 'ਚ ਇਹ ਕਿਹਾ ਜਾਂਦਾ ਕਿ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਬਹੁਤ ਜ਼ਿਆਦਾ ਢਿੱਲੀ ਰਹੀ ਆ, ਸਹੀ ਸਮੇਂ ਤੇ ਪੂਰਾ ਕੰਮ ਨਹੀਂ ਕੀਤਾ ਗਿਆ, ਹਜੇ ਮੁਆਵਜ਼ੇ ਦੀ ਗੱਲ ਵੀ ਪਿਛਲੇ ਮੁਆਵਜ਼ੇ ਨਹੀਂ ਦਿੱਤੇ। ਹਾਲਾਂਕਿ ਸੀਐਮ ਭਗਵੰਤ ਮਾਨ ਨੇ ਚੈੱਕ ਦਿੱਤੇ ਨੇ, ਕੱਲ੍ਹ ਪਰਸੋਂ ਚੈੱਕ ਦੇ ਕੇ ਆਏ ਨੇ ਉਹ ਕਿ ਸ਼ੁਰੂਆਤ ਕਰੀ, ਪਰ ਉਧਰਲੇ ਲੋਕਾਂ ਨੂੰ ਕਹਿੰਦੇ ਪੂਰਾ ਪੰਜਾਬ ਸਰਕਾਰ ਨੇ ਆਪਣਾ ਅਹਿਮ ਰੋਲ ਨਹੀਂ ਨਿਭਾਇਆ, ਇੱਥੋਂ ਤੱਕ ਕਹਿ ਰਹੇ ਨੇ ਲੋਕ।
ਦੇਖੋ, ਮੈਂ ਤੁਹਾਨੂੰ ਫਿਰ ਉਹੀ ਗੱਲ ਕਹਿਣਾ, ਜਦੋਂ ਕੋਈ ਵੀ ਫਾਈਨਾਂਸ ਦੀ ਗੱਲ ਆਉਂਦੀ ਹੈ ਨਾ, ਜਿੱਥੇ ਫਾਈਨਾਂਸ ਇਨਵੋਲਵਡ ਹੈ, ਪੈਸਾ ਇਨਵੋਲਵਡ ਹੈ, ਤਾਂ ਉਸ ਤੋਂ ਪਹਿਲਾਂ ਪਲੈਨਿੰਗ ਪ੍ਰੋਪਰ ਕਰਨੀ ਪੈਂਦੀ ਹੈ। ਜੇ ਤੁਸੀਂ ਪ੍ਰੋਪਰ ਪਲੈਨਿੰਗ ਨਹੀਂ ਕਰੋਗੇ ਨਾ, ਤੁਸੀਂ ਖਤਾ ਖਾ ਜਾਓਗੇ, ਕਿਤੇ ਨਾ ਕਿਤੇ ਤੁਹਾਡਾ ਨੁਕਸਾਨ ਹੋ ਜਾਊਗਾ। ਸੋ ਹੁਣ ਜਦੋਂ ਹੜ੍ਹ ਆਏ ਸੀਗੇ ਤਾਂ ਮਾਨ ਸਾਹਿਬ ਨੇ ਕਿਹਾ ਸੀ ਤੁਹਾਨੂੰ ਪੂਰਾ ਮੁਆਵਜ਼ਾ ਮਿਲੂਗਾ। ਉਹਦੇ ਲਈ ਥੋੜ੍ਹਾ ਜਿਹਾ ਟਾਈਮ ਤਾਂ ਲੈਤਾ ਕਿਉਂਕਿ ਪ੍ਰੋਪਰ ਪਲੈਨਿੰਗ ਦੇ ਨਾਲ ਪੈਸਾ ਲੈਤਾ ਗਿਆ, ਪ੍ਰੋਪਰ ਪਲੈਨਿੰਗ ਦਾ ਪੈਸਾ ਕੱਢਿਆ ਗਿਆ, ਪਲਾਨ ਕਰਕੇ ਹੁਣ ਪੈਸਾ ਇਕੱਠਾ ਹੋ ਗਿਆ, ਹੁਣ ਲੋਕਾਂ ਦੇ ਵਿੱਚ ਵੰਡਣਾ ਸ਼ੁਰੂ ਕਰਤਾ। ਦੇਖੋ, ਹੁਣ ਇੱਕ ਪਹਿਲੀ ਵਾਰ ਪੰਜ ਕਰੋੜ ਰੁਪਇਆ, ਦੇਖੋ ਪੰਜ ਕਰੋੜ ਸਮਥਿੰਗ ਉਹਨਾਂ ਨੇ ਦਿੱਤੇ ਨੇ। ਸੋ ਆਈਂ ਬਹੁਤ ਜਲਦੀ ਸਾਰੇ ਮਤਲਬ ਜਿੰਨੇ ਵੀ ਲੋਕ ਹੜ੍ਹਾਂ ਦੇ ਜੋ ਵਾਅਦਾ ਕੀਤਾ ਸੀਗਾ, ਜਿੰਨਾ ਉਹਨਾਂ ਨੇ ਮੁਆਵਜ਼ਾ ਕਿਹਾ ਸੀਗਾ, ਤੁਸੀਂ ਦੇਖਿਓ ਜਲਦੀ ਤੋਂ ਜਲਦੀ ਮੈਨੂੰ ਲੱਗਦਾ ਮਹੀਨੇ ਡੇਢ ਮਹੀਨੇ ਤੋਂ ਪਹਿਲਾਂ ਪਹਿਲਾਂ ਨਿਬੇੜ ਦੇਣਗੇ।
ਜੀ। ਬਾਰਾਂ ਹਜ਼ਾਰ ਕਰੋੜ ਦਾ ਬੀਜੇਪੀ ਨੇ ਕਾਫੀ ਕਿਹਾ ਕਿ ਆਮ ਆਦਮੀ ਪਾਰਟੀ ਲਵੇ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਕੋਲ ਆਇਆ ਹੋਇਆ, ਉਹਨਾਂ ਨੇ ਸਹੀ ਜਗ੍ਹਾ ਲਾਇਆ ਨਹੀਂ ਜਾਂ ਸਹੀ ਪ੍ਰਬੰਧ ਨਹੀਂ ਕੀਤੇ। ਉਹਦੇ ਵਿੱਚ ਕਾਫੀ ਸਵਾਲ ਜਵਾਬ ਆਮ ਆਦਮੀ ਪਾਰਟੀ ਨੂੰ ਕੀਤੇ ਗਏ।
ਦੇਖੋ, ਜਿਹੜੇ ਵਿਰੋਧੀ ਨੇ ਉਹੀ ਗੱਲ ਆ ਜਾਂਦੀ ਹੈ, ਉਹਨਾਂ ਦਾ ਕੰਮ ਹੈ ਤੁਹਾਡੇ ਤੇ ਉਂਗਲ ਚੱਕਣਾ। ਜੇ ਉਹ ਤੁਹਾਡੇ ਤੇ ਉਂਗਲ ਨਹੀਂ ਚੱਕਣਗੇ ਤਾਂ ਉਹਨਾਂ ਦੀ ਰੋਟੀਆਂ ਕਿਵੇਂ ਪੱਕਣਗੀਆਂ? ਜੇ ਉਹ ਤੁਹਾਡੇ ਵਧੀਆ ਕੰਮ ਜਿਹੜਾ ਤੁਸੀਂ ਕਰਦੇ ਹੋ, ਜੇ ਉਹਨਾਂ ਨੇ ਤੁਹਾਡੇ ਇੱਕ ਵਧੀਆ ਕੰਮ ਦੀ ਪ੍ਰਸ਼ੰਸਾ ਹੀ ਕਰਤੀ, ਉਹਦਾ ਵਿਚਾਰੇ ਉਹੀ ਖਤਮ ਹੋ ਜਾਣਗੇ। ਉਹ ਬੜਾ ਮਨ ਮਾਰ ਕੇ ਬੀਜੇਪੀ ਵਾਲੇ ਸਾਡੇ ਮਤਲਬ ਮਨ ਬਹੁਤ ਮਾਰਨਾ ਪੈਂਦਾ ਉਹਨਾਂ ਨੂੰ ਜਦੋਂ ਮਾਨ ਸਾਹਿਬ ਬਾਰੇ ਗਲਤ ਬੋਲਦੇ ਨੇ। ਇੰਨਾ ਦਿਲ ਤੇ ਪੱਥਰ ਰੱਖਣਾ ਪੈਂਦਾ ਉਹਨਾਂ ਨੂੰ, ਕਿਉਂਕਿ ਇੰਨੇ ਵਧੀਆ ਜਿਹੜੇ ਇਹਨਾਂ ਦੇ ਕੰਮ ਕੀਤੇ ਹੋਏ ਨੇ, ਜਦੋਂ ਤੁਸੀਂ ਕਿਸੇ ਵਧੀਆ ਕੰਮ ਨੂੰ ਨਿੰਦੋਗੇ ਨਾ, ਤਾਂ ਜਿਹੜਾ ਵਿਚਾਰਾ ਇਨਸਾਨ ਹੁੰਦਾ, ਜਿਹੜਾ ਅਸਲੀ ਬੰਦਾ ਹੁੰਦਾ, ਉਹਦੇ ਦਿਲ ਤੇ ਤਾਂ ਦਰਦ ਹੁੰਦਾ ਹੀ ਹੈ। ਸੋ ਬੀਜੇਪੀ ਵਾਲੇ ਵਿਚਾਰੇ ਇੰਨਾ ਦਿਲ ਤੇ ਪੱਥਰ ਰੱਖ ਕੇ ਬੋਲਦੇ ਨੇ, ਕੰਮਾਂ ਬਾਰੇ ਨਿੰਦਾ ਕਰਦੇ ਨੇ, ਕਰਦੇ ਜ਼ਰੂਰ ਨੇ ਕਿਉਂਕਿ ਉਹਨਾਂ ਦਾ ਕੰਮ ਹੈ, ਪਰ ਅੰਦਰ ਉਹਨਾਂ ਨੂੰ ਵੀ ਪਤਾ ਹੈ ਕਿ ਇਹ ਇੱਕੋ ਇੱਕ ਇਹ ਸਰਕਾਰ ਹੈ ਅੱਜ ਤੱਕ ਇਤਿਹਾਸ ਦੇ ਵਿੱਚ ਜਿਹਨੇ ਇੱਕ ਕਿਸਾਨ ਨੂੰ, ਜਿਹੜੇ ਕਿ ਕਹਿੰਦੇ ਸੀ ਕਿ ਲੋਕ ਕਹਿੰਦੇ ਸੀ ਕਿਸਾਨ ਸਿਰਫ ਰਾਤ ਨੂੰ ਜਾਗਣ ਲਈ ਬਣਿਆ, ਉਸ ਨੂੰ ਇਹ ਦੱਸਤਾ ਕਿ ਭਾਈ ਨਹੀਂ, ਜੇ ਕਾਰਪੋਰੇਟ ਵਾਲੇ ਦਿਨੇ ਕੰਮ ਕਰਦੇ ਰਾਤ ਨੂੰ ਸੌਂਦੇ ਨੇ, ਤਾਂ ਕਿਸਾਨ ਵੀਰ ਵੀ ਸਾਡੇ ਰਾਤ ਨੂੰ ਸੌਣਗੇ, ਉਹ ਵੀ ਸੌਂ ਸਕਦੇ ਨੇ। ਇਹ ਪਹਿਲੀ ਸਰਕਾਰ ਆ ਜਿਹਨੇ ਦੇਖੋ ਇਹ ਸੋਚਿਆ, ਇਹ ਪਹਿਲੀ ਸਰਕਾਰ ਆ ਜਿਹਨੇ ਖੇਤਾਂ ਦੇ ਵਿੱਚ ਖਾਲ ਲਾ ਕੇ ਪਾਣੀ ਮੌਜੂਦ ਪਹੁੰਚਦਾ ਕਰਤਾ। ਪਹਿਲੇ ਵਾਲਿਆਂ ਨੂੰ ਵੀ ਪਤਾ ਸੀ ਵੀ ਇਹ ਹੋ ਸਕਦਾ, ਪਰ ਨਹੀਂ ਕਰ ਸਕੇ, ਇਹਨਾਂ ਨੇ ਕੀਤਾ। ਇਹ ਪਹਿਲੀ ਸਰਕਾਰ ਆ ਜਿਹਨੇ ਆਉਣ ਸਾਰ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਤੀ। ਇੱਕ ਮਤਲਬ ਸੋ ਇਹੋ ਜਿਹੇ ਕੰਮਾਂ ਦੀ ਉਹਨਾਂ ਦਾ ਕੰਮ ਹੈ, ਉਹਨਾਂ ਨਿੰਦਾ ਕਰਨੀ ਹੈ, ਪਰ ਵਿਚਾਰੇ ਬੜਾ ਔਖੇ ਕਰਦੇ ਨੇ, ਪੱਥਰ ਰੱਖ ਕੇ ਕਰਦੇ ਨੇ, ਔਰ ਰਾਤ ਨੂੰ ਵਿਚਾਰੇ ਰੋਂਦੇ ਵੀ ਹੋਣਗੇ ਵੀ ਯਾਰ ਕੀ ਯਾਰ ਇੰਨਾ ਝੂਠ ਬੋਲਣਾ ਪੈਂਦਾ ਸਾਨੂੰ, ਮਾਨ ਸਾਹਿਬ ਬਾਰੇ ਗਲਤ ਬੋਲਣਾ ਪੈਂਦਾ। ਸੋ let them do, ਉਹ ਉਹਨਾਂ ਦੀ ਜੌਬ ਹੈ। ਸਾਡਾ ਕੰਮ ਹੈ ਵਧੀਆ ਕੰਮ ਕਰਨਾ, ਅਸੀਂ ਕਰ ਰਹੇ ਹਾਂ। ਲੋਕਾਂ ਨੂੰ ਜੋ ਵਾਅਦੇ ਕੀਤੇ ਅਸੀਂ ਪੂਰੇ ਕਰ ਰਹੇ ਹਾਂ। ਜਿੰਨਾ ਵੱਧ ਤੋਂ ਵੱਧ ਅਸੀਂ ਡਿਵੈਲਪਮੈਂਟ ਕਰ ਸਕਦੇ ਨੇ ਮਾਨ ਸਾਹਿਬ ਉਨੀ ਕਰ ਰਹੇ ਨੇ, ਔਰ ਇਸ ਪੰਜਾਬ ਨੂੰ ਫਿਰ ਉੱਥੇ ਲੈ ਕੇ ਆਉਣਗੇ ਜਿਹਨੂੰ ਕਹਿੰਦੇ ਸੀ ਕਿ ਰੰਗਲਾ ਪੰਜਾਬ, ਜਿਹਦੀ ਜਵਾਨੀ ਦੀ ਗੱਲ ਕਰਦੇ ਹੁੰਦੇ ਸੀਗੇ ਲੋਕ, ਕਿ ਪੰਜਾਬ ਦੇ ਨੌਜਵਾਨਾਂ ਦੀ ਗੱਲ ਹੁੰਦੀ ਸੀ। ਹੁਣ ਦੇਖੋ ਯੁੱਧ ਨਸ਼ਿਆਂ ਵਿਰੁੱਧ, ਕੀ ਪਹਿਲਾਂ ਨਸ਼ਾ ਹੈ ਨਹੀਂ ਸੀ? ਕੀ ਪਹਿਲਾਂ ਉਹਨਾਂ ਨੂੰ ਪਤਾ ਨਹੀਂ ਸੀ ਕਿ ਨਸ਼ੇ ਨਾਲ ਘਰ ਉੱਜੜ ਰਹੇ ਨੇ ਲੋਕ? ਸਰਕਾਰਾਂ ਨੂੰ ਸਭ ਪਤਾ ਸੀ, ਪਰ ਉਹੀ ਗੱਲ ਆਪਦੇ ਇੰਟਰਸਟ ਸੀ, ਉਹ ਨਹੀਂ ਖਤਮ ਕਰਨਾ ਚਾਹੁੰਦੇ ਸੀ। ਪਰ ਇਹ ਆਏ ਹੰਡਰਡ ਪਰਸੈਂਟ ਤੁਸੀਂ ਦੇਖ ਲਿਓ ਡੇਢ ਸਾਲ ਦੇ ਅੰਦਰ ਅੰਦਰ ਜੇ ਨਸ਼ਾ ਨਾ ਪੱਟ ਕੇ ਬਾਹਰ ਸਿੱਟਤਾ ਪੰਜਾਬ 'ਚ, ਤੁਸੀਂ ਜੋ ਮੈਨੂੰ ਦੰਡ ਲਾਉਣਾ ਲਾ ਦਿਓ। ਇੰਨਾ ਬਰੀਕੀ ਤੇ ਕੰਮ ਕਰ ਰਹੇ ਨੇ।
ਜਵੰਦਾ ਸਾਹਿਬ, ਯੁੱਧ ਵੀ ਚੱਲ ਰਿਹਾ, ਯੁੱਧ ਨਸ਼ਿਆਂ ਵਿਰੁੱਧ, ਪਰ ਜਿਹੜੀਆਂ ਖਬਰਾਂ ਨੇ ਉਹ ਹੁਣ ਵੀ ਆ ਰਹੀਆਂ ਨੇ ਕਿ ਉੱਥੇ ਨੌਜਵਾਨ ਦੀ ਚਿੱਟੇ ਨਾਲ ਮੌਤ ਹੋ ਗਈ, ਉੱਥੇ ਹੋ ਗਈ ਜੀ, ਆਹ ਏਰੀਏ 'ਚ ਹੋ ਗਈ, ਆਹ ਏਰੀਏ 'ਚ, ਜਾਣੀ ਕਿ ਹਜੇ ਵੀ ਬਹੁਤੇ ਕਹਿੰਦੇ ਨੇ ਕਿ ਨਸ਼ਾ ਹਜੇ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜੀ।
ਦੇਖੋ, ਨਸ਼ਾ ਪੰਜਾਬ ਦੇ ਘਰ ਘਰ 'ਚ ਵੜ ਚੁੱਕਿਆ ਸੀ, ਜੋ ਮਤਲਬ ਅਖਬਾਰ 'ਚ ਜਾਂ ਟੀ ਵੀ 'ਚ ਸੁਣਨ 'ਚ ਮਿਲਦਾ। ਹੌਲੀ ਹੌਲੀ ਉਹਨੂੰ ਕੱਢ ਰਹੇ, ਕੱਢਣਾ ਤਾਂ ਦੇਖੋ ਟਾਈਮ ਤਾਂ ਲੱਗਦਾ ਹੀ ਆ ਨਾ। ਬਹੁਤ ਪਿੰਡ ਇਹ ਜੇ ਤੁਸੀਂ ਦੇਖੋ, ਸਰਚ ਮਾਰੋ ਗੂਗਲ ਤੇ ਜਾਂ ਤੁਸੀਂ ਜਿੱਤੇ ਵੀ ਤੁਹਾਨੂੰ ਕੋਈ ਵੀ ਠੀਕ ਲੱਗਦਾ ਆਪਣੇ ਸਰਕਾਰ ਕਿਸੇ ਡਿਪਾਰਟਮੈਂਟ 'ਚ, ਤਾਂ ਤੁਹਾਨੂੰ ਇਹੋ ਜਿਹੇ ਬਹੁਤ ਪਿੰਡ ਮਿਲਣਗੇ, ਹਜ਼ਾਰ ਇੰਨੇ ਜਿਨ੍ਹਾਂ ਨੇ ਇਹ ਆਪਦਾ ਘੋਸ਼ਿਤ ਕਰਤਾ ਕਿ ਸਾਡਾ ਪਿੰਡ ਹੁਣ ਨਸ਼ਾ ਰਹਿਤ ਹੈ। ਸੋ ਟਾਈਮ ਲੱਗਦਾ, ਹੌਲੀ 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 ਕਰਕੇ ਪੂਰਾ ਪੰਜਾਬ ਨਸ਼ਾ ਰਹਿਤ ਹੋਊਗਾ, ਪੂਰੇ ਪੰਜਾਬ 'ਚ ਨਸ਼ਾ ਪੱਟਿਆ ਜਾਊਗਾ। ਦੇਖੋ, ਸਭ ਤੋਂ ਵੱਡਾ ਕੀ ਸੀਗੇ? ਸਭ ਤੋਂ ਵੱਡਾ ਸੀਗਾ ਪਾਕਿਸਤਾਨ ਤੋਂ ਆਉਂਦਾ ਸੀ, ਇੱਧਰ ਬਾਰਡਰ ਸਟੇਟ ਆ, ਬਾਰਡਰ ਦੇ ਵਿੱਚੋਂ ਆਉਂਦਾ ਸੀ ਨਸ਼ਾ। ਹੁਣ ਤੁਸੀਂ ਦੇਖੋ ਜਮੀ ਬੰਦ ਕਰਤਾ ਬਾਰਡਰ ਤੋਂ ਤਾਂ ਹੁਣ ਮਤਲਬ ਐਨ ਸੀਲ ਕਰ ਰੱਖਿਆ। ਸੈਂਟਰ ਵਾਲੇ ਵੀ ਕਰ ਰਹੇ, ਉਹਨਾਂ ਦਾ ਆਪਦਾ ਕੰਮ ਹੈ, ਪਰ ਸਾਡੀ ਪੰਜਾਬ ਪੁਲਿਸ ਨੇ ਦੇਖੋ ਕਿੰਨੀ ਐਨ ਮੁਸਤੈਦੀ ਨਾਲ ਸਟੇਟ ਤੋਂ ਜਿਹੜਾ ਉੱਧਰੋਂ ਬਾਰਡਰ ਤੋਂ ਨਸ਼ਾ ਸੀ ਨਾ, ਬਿਲਕੁਲ ਬੰਦ ਹੋ ਚੁੱਕਿਆ। ਹੁਣ ਰਹਿ ਗਿਆ ਥੋੜ੍ਹਾ ਬਹੁਤ ਜਿਹੜਾ ਅੰਦਰ, ਉਹ ਬਹੁਤ ਜਲਦੀ ਇਸ ਜਿਹੜਾ ਸਾਡਾ ਯੁੱਧ ਚੱਲ ਰਿਹਾ, ਹਰ ਘਰ ਦੇ ਵਿੱਚ ਅਸੀਂ ਮਨਿਊਟਲੀ ਹਰ ਪਿੰਡ ਦੇ ਵਿੱਚ, ਪਿੰਡ ਦੇ ਵਾਰਡ ਦੇ ਵਿੱਚ, ਵਾਰਡ ਤੋਂ ਬਾਅਦ ਉਹਨਾਂ ਦੇ ਹਰ ਘਰ ਦੇ ਵਿੱਚ ਕੱਲੀ ਕੱਲੀ ਚੀਜ਼ ਦੀ ਅਸੀਂ ਮਨਿਊਟਲੀ ਕੰਮ ਕਰ ਰਹੇ ਹਾਂ ਔਰ ਬਹੁਤ ਜਲਦੀ ਇਹਨੂੰ ਪੰਜਾਬ ਚੋਂ ਢੇੜ ਕੇ ਸੁੱਟ ਦਾਂਗੇ।
ਬਿਲਕੁਲ ਜੀ। ਤਰਨ ਤਾਰਨ ਚ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ ਇੱਕ, ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ, ਜਾਣੀ ਕਿ ਉਹ ਪਾਰਟੀ ਆ, ਕਿਵੇਂ ਦੇਖਦੇ ਹੋ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਵਾਲੀ ਪਾਰਟੀ, ਸੁਖਬੀਰ ਸਿੰਘ ਬਾਦਲ ਵਾਲੀ ਪਾਰਟੀ, ਵੀ ਉੱਥੇ ਕਿਵੇਂ ਦਾ ਰਹਿਣ ਵਾਲਾ ਸ਼੍ਰੋਮਣੀ ਅਕਾਲੀ ਦਲ?
ਦੇਖੋ, ਪਹਿਲਾਂ ਤਾਂ ਨਾ ਮੈਨੂੰ ਇੱਕ ਤੁਸੀਂ ਇਹ ਗੱਲ ਕਲੀਅਰ ਕਰੋ ਬਾਦਲ ਸਾਹਿਬ ਵੀ ਸ਼੍ਰੋਮਣੀ ਅਕਾਲੀ ਦਲ ਹੈ ਕਿਹੜਾ, ਅਸੀਂ ਕਿਹਨੂੰ ਮੰਨੀਏ, ਫਿਰ ਉਹ ਤੋਂ ਬਾਅਦ ਚ ਦੱਸਾਂਗੇ ਅਸੀਂ ਕੀ ਉਹਦੇ ਬਾਰੇ ਕੀ ਸੋਚਦੇ ਹਾਂ। ਪਹਿਲਾਂ ਤਾਂ ਸਾਨੂੰ ਆਈ ਨਹੀਂ ਕਲੀਅਰ ਵੀ ਸ਼੍ਰੋਮਣੀ ਅਕਾਲੀ ਦਲ ਹੈ ਕਿਹੜਾ ਜੀ।
ਠੀਕ ਹੈ। ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ ਅਸਲੀ ਸ਼੍ਰੋਮਣੀ ਅਕਾਲੀ ਦਲ ਆ, ਦੂਜੇ ਤਾਂ ਬਹੁਤ ਕਾਪੀਆਂ ਆਈਆਂ ਨੇ, ਉਹ ਐਵੇਂ ਖਤਮ ਹੋ ਜਾਂਦੀਆਂ ਨੇ। ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ।
ਗਿਆਨੀ ਜਥੇਦਾਰ, ਗਿਆਨੀ ਅਕਾਲ ਤਖਤ ਦੇ ਗਿਆਨੀ ਜਥੇਦਾਰ ਸਿੰਘ, ਉਹਨਾਂ ਦੀ ਉਹਨਾਂ ਦੀ ਕੋਈ ਵੈਲਿਊ ਨਹੀਂ ਯਾਰ। ਉਹ ਕਹਿੰਦੇ ਨੇ ਸਾਡਾ ਅਕਾਲੀ ਦਲ ਹੈ, ਅਸੀਂ ਕਮੇਟੀ ਬਣਾਈ ਹੈ। ਸੋ ਅਸੀਂ ਤਾਂ ਪਹਿਲਾਂ ਹਾਲੇ ਚੁੱਪ ਕਰਕੇ ਬੈਠੇ ਹਾਂ, ਪਹਿਲਾਂ ਉਹਨਾਂ ਨੂੰ ਡਿਸਾਈਡ ਕਰਨ ਦਿਓ ਵੀ ਅਕਾਲੀ ਦਲ ਹੈ ਕਿਹੜਾ, ਉਸ ਤੋਂ ਬਾਅਦ ਉਹਦੇ ਤੇ ਗੱਲ ਕਰਾਂਗੇ। ਹਾਲੇ let them decide, let them play and decide, ਫਿਰ ਆਪਾਂ ਗੱਲ ਕਰਾਂਗੇ।
ਠੀਕ ਹੈ। ਜਾਣੀ ਕਿ ਕੁੱਲ ਮਿਲਾ ਕੇ ਹੁਣ ਤੁਸੀਂ ਜਿਹੜੇ ਰਿਜ਼ਲਟ ਨੇ ਵੀ ਕਿੰਨੇ ਕੁ ਵੋਟ ਦੇ ਫਰਕ ਨਾਲ ਉੱਥੋਂ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ? ਜਿਵੇਂ ਦਾਅਵਾ ਤਾਂ ਤੁਸੀਂ ਠੋਕਤਾ ਕਿ ਆਮ ਆਦਮੀ ਪਾਰਟੀ ਦੀ ਸੀਟ ਪੱਕੀ ਆ ਜੀ, ਕਿੰਨੇ ਕੁ ਫਰਕ ਨਾਲ ਕੀ ਲੱਗਦਾ? ਜਿਵੇਂ ਤੁਸੀਂ ਕੰਮ ਵੀ ਬਹੁਤ ਗਿਣਾਏ ਨੇ ਕਿ ਇੰਨੇ ਕੰਮਾਂ ਨਾਲ ਫਿਰ ਤਾਂ ਬਹੁਤ ਵੱਡੀ ਜਿੱਤ ਹੋਣੀ ਚਾਹੀਦੀ ਹੈ ਜੀ।
ਬਹੁਤ ਵੱਡੀ, ਤੁਸੀਂ ਦੇਖਿਓ ਬਹੁਤ ਮਾਰਜਨ ਦੇ ਨਾਲ ਜਿੱਤ ਹੋਊਗੀ। ਦੇਖੋ, ਆਪਾਂ ਗੱਲ ਕਰਦੇ ਜਦੋਂ ਇਲੈਕਸ਼ਨ ਹੁੰਦੀ ਹੈ ਤਾਂ ਇਲੈਕਸ਼ਨ ਦੇ ਵਿੱਚ ਜਿਹੜਾ ਕੈਂਡੀਡੇਟ ਆ ਜਾਂ ਜਿੱਤ ਹਾਰ ਕੀ ਹੁੰਦੀ ਹੈ, ਜਿੱਤ ਹਾਰ ਕੀ ਹੁੰਦੀ ਹੈ, ਇੱਕ ਕੈਂਡੀਡੇਟ ਕੈਸਾ ਹੈ, ਕਿਹੜੀ ਪਾਰਟੀ ਤੋਂ ਖੜਾ ਹੋਇਆ ਤੇ ਉੱਥੇ ਉਹਦੇ ਮੁਕਾਬਲੇ ਦੇ ਵਿੱਚ ਕੌਣ? ਜੇ ਹੁਣ ਆਪਾਂ ਗੱਲ ਕਰਦੇ ਕੈਂਡੀਡੇਟ ਦੀ, ਜਿਹੜੇ ਸਾਡੇ ਕੈਂਡੀਡੇਟ ਹਰਮੀਤ ਸਿੰਘ ਸੰਧੂ, ਤੁਸੀਂ ਚੈੱਕ ਕਰ ਲਓ ਜਿੰਨੇ ਹੀ ਬਾਕੀ ਕੈਂਡੀਡੇਟ ਨੇ ਸਭ ਤੋਂ ਵੱਧ ਰਸੂਖ ਇਹਨਾਂ ਦਾ। ਇਹਨਾਂ ਦੀ ਆਪਦੀ ਨਿੱਜੀ ਵੋਟ ਜਿਹੜੀ ਹੈਗੀ ਤੁਸੀਂ ਚੈੱਕ ਕਰ ਲਓ ਕਿੰਨੀ ਆ। ਪਹਿਲੇ ਨੰਬਰ ਤੇ ਸਭ ਤੋਂ ਨੰਬਰ ਵਨ ਹੋ ਗਏ। ਦੂਸਰੇ ਨੰਬਰ ਤੋਂ ਪਾਰਟੀ ਸਾਡੀ ਆਮ ਆਦਮੀ ਪਾਰਟੀ, ਜਿਹੜੀ ਪਾਰਟੀ ਸੱਤਾ ਦੇ ਵਿੱਚ ਹੈ। ਅੱਜ ਸਾਰੇ ਪਿੰਡਾਂ ਵਿੱਚ ਜਿੰਨੀ ਸਾਡੀ ਕੈਡਰ ਵੋਟ ਹੈ ਨਾ, ਅੱਜ ਕਿਸੇ ਹੋਰ ਪਾਰਟੀ ਕੋਲ ਇੰਨੀ ਕੈਡਰ ਵੋਟ ਨਹੀਂ ਹੈਗੀ। ਸੋ ਦੂਸਰੇ ਨੰਬਰ ਤੇ ਇਹ ਵੀ ਅਸੀਂ ਜਿੱਤ ਕਰਦੇ ਹਾਂ। ਸੋ ਤੀਸਰੇ ਨੰਬਰ ਤੇ ਜਦੋਂ ਆਪਾਂ ਆਲੇ ਦੁਆਲੇ ਦੇਖਦੇ ਸਾਡੇ ਉਲਟ ਕੌਣ ਖੜਾ, ਸੋ ਉਹ ਤੁਹਾਨੂੰ ਮੈਂ ਦੱਸਿਆ ਅਕਾਲੀ ਦਲ ਤਾਂ ਵਿਚਾਰੇ ਹਾਲੇ ਸਾਨੂੰ ਪਤਾ ਨਹੀਂ ਲੱਗ ਰਿਹਾ, ਬੀਜੇਪੀ ਦਾ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕੀ ਹੋ ਰਿਹਾ ਨਾ, ਬਾਕੀ ਚਲੋ ਜਿਹੜੇ ਰਹਿ ਗਏ ਉਹਨਾਂ ਦਾ ਵੀ ਤੁਹਾਨੂੰ ਪਤਾ ਲੱਗ ਹੀ ਜਾਣਾ। ਸੋ ਆਮ ਆਦਮੀ ਪਾਰਟੀ ਦੇ ਹਰਮੀਤ ਸਰਦਾਰ ਹਰਮੀਤ ਸਿੰਘ ਜੀ ਸੰਧੂ, ਇਹ ਜਿਹੜੀ ਜਿਮਨੀ ਚੋਣ ਹੈ ਗਿਆਰਾਂ ਨਵੰਬਰ ਨੂੰ ਜਿਹੜੀ ਹੋ ਰਹੀ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਕੇ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਝੋਲੀ ਪਾਉਣਗੇ।
ਬਿਲਕੁਲ, ਹਰਮੀਤ ਸਿੰਘ ਸੰਧੂ ਨੂੰ ਕਿਹਾ ਜਾਂਦਾ ਕਿ ਉਹ ਬਾਹਰਲੇ ਨੇ, ਬਾਕੀ ਹਾਈ ਕਮਾਂਡ ਤੇ ਤੁਹਾਡੀ ਤੇ ਇਹ ਵੀ ਲਗਾਤਾਰ ਦੋਸ਼ ਲੱਗ ਰਹੇ ਨੇ ਕਿ ਬਾਹਰੋਂ ਲਿਆ ਕੇ ਬੰਦੇ ਜਿਹੜੇ ਉੱਥੇ ਤੁਹਾਡੇ ਵਰਕਰ ਤੇ ਵਲੰਟੀਅਰ ਤੇ ਉਹਨਾਂ ਨੂੰ ਤਾਂ ਕੋਈ ਪੁੱਛ ਨਹੀਂ ਰਿਹਾ, ਦੂਜੀਆਂ ਪਾਰਟੀਆਂ ਨੂੰ ਜਾਂ ਕਰੋੜਪਤੀ ਅਰਬਪਤੀਆਂ ਨੂੰ ਇੱਥੇ ਰਾਜ ਸਭਾ ਮੈਂਬਰ ਲਗਾਇਆ ਜਾਂਦਾ। ਇੱਥੋਂ ਤੱਕ ਬਹੁਤ ਸੋਸ਼ਲ ਮੀਡੀਆ ਤੇ ਚੱਲ ਰਿਹਾ, ਕਿਉਂਕਿ ਰਜਿੰਦਰ ਗੁਪਤਾ ਦਾ ਜਦੋਂ ਤੱਕ ਉਮੀਦਵਾਰੀ ਉਹਨਾਂ ਦੀ ਰਾਜ ਸਭਾ ਦੀ ਘੋਸ਼ਿਤ ਕਰੀ ਆ ਕਿ ਜਿਹੜੀ ਹਾਈ ਕਮਾਂਡ ਆ ਉਹਨਾਂ ਨੇ ਵਲੰਟੀਅਰ ਨੂੰ ਭੁੱਲ ਗਏ, ਉਹ ਤੋਂ ਉੱਪਰਲੇ ਲੈਵਲ ਤੇ ਚਲੇ ਗਏ ਜੀ।
ਨਹੀਂ ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਵਲੰਟੀਅਰ ਤੋਂ ਬਿਨਾਂ ਤਾਂ ਕੋਈ ਕਦੇ ਪਾਰਟੀ ਸਰਵਾਈਵ ਹੀ ਨਹੀਂ ਕਰ ਸਕਦੀ। ਸਾਡੀ ਪਾਰਟੀ ਦਾ ਤਾਂ ਮੋਟੋ ਹੀ ਇਹ ਹੈ ਕਿ ਅਸੀਂ ਆਪਦੇ ਜਿਹੜੇ ਸਾਨੂੰ ਮਾਨ ਸਾਹਿਬ ਭਮੱਕੜ ਕਹਿੰਦੇ ਨੇ ਔਰ ਅਸੀਂ ਜਿਹੜੇ ਉਹਨਾਂ ਦੇ ਭਮੱਕੜ ਹੈ, ਅਸੀਂ ਉਹਨਾਂ ਦੇ ਚਿੰਤਾ ਨਾ ਕਰੋ। ਸਾਡੀ ਇਸ ਟਾਈਮ ਆਪਦੀ ਪਾਰਟੀ ਨਾਲ ਐਂ ਖੜ੍ਹੇ ਹਾਂ ਅੜ ਕੇ, ਜਦ ਤੱਕ ਹੈਗੇ ਆ ਪਾਰਟੀ ਦੇ ਨਾਲ ਖੜ੍ਹੇ ਆ, ਕੋਈ ਪਾਰਟੀ ਤੋਂ ਨਾਰਾਜ਼ ਨਹੀਂ, ਕੋਈ ਪਾਰਟੀ ਤੋਂ ਉਲਟ ਨਹੀਂ ਜਾਂਦਾ, ਠੀਕ ਹੈ। ਬਾਕੀ ਜਿਹੜੀ ਤੁਸੀਂ ਆਪਾਂ ਆਪਾਂ ਜਦੋਂ ਗੱਲ ਕਰਦੇ ਬਾਹਰਲੇ ਕੈਂਡੀਡੇਟ ਦੀ, ਤਾਂ ਜਦੋਂ ਕੋਈ ਪਾਰਟੀ ਨਵੀਂ ਬਣਦੀ ਹੈ ਨਾ ਭਾਜੀ, ਤਾਂ ਜਦੋਂ ਉਹਦੇ ਵਿੱਚ ਬੰਦੇ ਆਉਂਦੇ ਨੇ, ਬੰਦੇ ਤਾਂ ਉਹਦੇ 'ਚ ਉਹੀ ਆਉਣਗੇ ਨਾ ਜਿਹੜੇ ਉੱਥੇ ਹੈਗੇ ਨੇ। ਉਹ ਉਸ ਤੋਂ ਪਹਿਲਾਂ ਕਿਸੇ ਨਾ ਕਿਸੇ ਪਾਰਟੀ 'ਚ ਤਾਂ ਹੋਣਗੇ ਨਾ ਯਾਰ। ਤੇ ਫਿਰ ਹੁਣ ਐਂ ਤਾਂ ਹੈ ਨਹੀਂ ਵੀ ਅੱਜ ਵੀ ਭਾਈ ਇਸ ਤਾਂ ਉਹ ਬੰਦਾ ਲਵਾਂਗੇ ਜਿਹੜਾ ਅਕਾਲੀ ਦਲ 'ਚ ਵੀ ਨਾ ਹੋਵੇ, ਕਾਂਗਰਸ 'ਚ ਵੀ ਨਾ ਹੋਵੇ, ਬੀਐਸਪੀ 'ਚ ਵੀ ਨਾ ਹੋਵੇ, ਬੀਜੇਪੀ 'ਚ ਨਾ ਹੋਵੇ, ਫਿਰ ਤਾਂ ਬੰਦਾ ਨਹੀਂ ਲੱਭਣਾ ਸਾਨੂੰ। ਫਿਰ ਤਾਂ ਅਸੀਂ ਬੰਦਾ ਕਿੱਥੋਂ ਲਿਆਵਾਂਗੇ? ਫਿਰ ਤਾਂ ਅਸੀਂ ਕੈਨੇਡਾ ਤੋਂ ਫੜ ਕੇ ਲਿਆਵਾਂਗੇ ਜਾਂ ਕਿਤੇ ਬਿਹਾਰ ਤੋਂ ਲਿਆਵਾਂਗੇ ਜਿਹੜੇ ਲੋਕ ਕਹਿੰਦੇ ਨੇ। ਸੋ ਬਾਹਰਲੇ ਨਹੀਂ ਹੁੰਦੇ ਇਹ, ਜਿਹੜੇ ਪਹਿਲਾਂ ਇਸ ਪਾਰਟੀ 'ਚ, ਨਵੀਂ ਪਾਰਟੀ ਜਦੋਂ ਇਸ ਪਾਰਟੀ 'ਚ ਆਉਣ ਤੋਂ ਪਹਿਲਾਂ ਸਾਰੇ ਬਾਹਰ ਅਕਾਲੀ ਕਾਂਗਰਸੀ ਸੀਗੇ, ਪਰ ਜਦੋਂ ਹੁਣ ਸਾਡੀ ਪਾਰਟੀ 'ਚ ਨੇ ਉਹ ਸਾਡੇ ਨੇ। ਸੋ ਬਾਹਰਲਾ ਕੋਈ ਨਹੀਂ ਹੈਗਾ, ਸਾਡੇ ਹੈਗੇ ਨੇ ਔਰ ਬਹੁਤ ਵਧੀਆ ਲੀਡ ਨਾਲ ਸੌ ਪਰਸੈਂਟ ਉਹ ਜਿੱਤਣਗੇ, ਤੁਸੀਂ ਦੇਖ ਲਓ।
ਬਿਲਕੁਲ ਜੀ। ਸੋ ਚੇਅਰਮੈਨ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਤੇ ਦਾਅਵਾ ਠੋਕ ਰਹੇ ਨੇ ਕਿ ਤਰਨਤਾਰਨ ਜਿਮਨੀ ਚੋਣ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਹੀ ਆਵੇਗੀ ਅਤੇ ਵੱਡੇ ਫਰਕ ਨਾਲ ਆਵੇਗੀ। ਉਹਨਾਂ ਨੇ ਆਪਣੀਆਂ ਸਾਢੇ ਤਿੰਨ ਸਾਲ ਦੀਆਂ ਕਾਰਗੁਜ਼ਾਰੀਆਂ ਉਹ ਵੀ ਗਿਣਾਈਆਂ ਨੇ, ਪਰ ਵਿਰੋਧੀ ਕਿਤੇ ਨਾ ਕਿਤੇ ਤੰਜ ਕੱਸ ਰਹੇ ਨੇ ਕਿ ਜੋ ਪੰਜਾਬ ਸਰਕਾਰ ਨੇ ਸੀਐਮ ਭਗਵੰਤ ਸਿੰਘ ਮਾਨ ਨੇ ਪਹਿਲਾਂ ਕਿਹਾ ਸੀ ਉਵੇਂ ਦੀ ਲਾਈਨ ਤੇ ਉਹ ਨਹੀਂ ਰਹੇ। ਇੱਥੋਂ ਤੱਕ ਵਿਰੋਧੀ ਤੰਜ ਕੱਸ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਤਰਨਤਾਰਨ ਜਿਮਨੀ ਚੋਣ ਕਿਸ ਪਾਰਟੀ ਦੇ ਖਾਤੇ ਵਿੱਚ ਪਵੇਗੀ। ਸੰਜੀਵ ਢਨੇੜੀ ਨਾਲ ਅਮਨਦੀਪ ਸਿੰਘ ਮਾਝਾ, punjabi lok channel.